ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਅਜੀਤ ਟੀਵੀ ਤੇ ਮੈਂ ਹਾਂ ਨਾਇਬ ਸਿੰਘ ਸਿੱਧੂ। ਅਸੀਂ ਪਹੁੰਚੇ ਅੱਜ ਬਠਿੰਡਾ ਦੇ ਮਾਲ, ਜਿੱਥੇ ਕਿ ਥੀਏਟਰ ਅ, ਬਣੇ ਹੋਏ ਆ ਤੇ ਉੱਥੇ ਜਿਹੜੀ ਐਮਰਜੈਂਸੀ ਫਿਲਮ ਅ, ਕੰਗਣਾ ਰਣੌਤ ਦੀ ਹੈ, ਉਹ ਲੱਗਣੀ ਸੀਗੀ ਤੇ ਪਰ ਸਿੱਖ ਜਗਤ ਵੱਲੋਂ ਉਸ ਦਾ ਵਿਰੋਧ ਕੀਤਾ ਜਾ ਰਿਹਾ ਹੈਗਾ। ਦੱਸਿਆ ਜਾ ਰਿਹਾ ਹੈਗਾ ਕਿ ਉਸ ਵਿੱਚ ਜਿਹੜੇ ਸੰਤ ਜਰਨੈਲ ਸਿੰਘ ਵਾਲੇ ਦਾ ਰੋਲ ਹੈਗਾ ਜਿਹੜਾ, ਉਸ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਹੈ। ਅਕਸ਼ ਨੂੰ ਜਿਹੜਾ ਨੀਵਾਂ ਝੁਕਾਉਣ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਨੂੰ ਲੈ ਕੇ ਜਿਹੜਾ ਸਿੱਖ ਸੰਗਤਾਂ ਵੱਲੋਂ ਜਿਹੜਾ ਇਸ ਦਾ ਵਿਰੋਧ ਕੀਤਾ ਗਿਆ ਸੀਗਾ, ਪਹਿਲਾਂ ਵੀ ਵਿਰੋਧ ਕੀਤਾ ਗਿਆ ਹੈਗਾ ਤੇ ਅੱਜ ਵੀ ਜਿਹੜਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈਗਾ। ਐਸਜੀਪੀਸੀ ਵੱਲੋਂ ਵੀ ਜਿਹੜੇ ਸਮੂਹ ਵਰਕਰ ਸੀਗੇ, ਮੈਂਬਰ ਸੀਗੇ, ਉਹ ਇੱਥੇ ਪਹੁੰਚੇ ਸੀਗੇ ਤੇ ਬਾਬਾ ਹਰਦੀਪ ਸਿੰਘ ਵੀ ਇੱਥੇ ਪਹੁੰਚੇ। ਆਪਾਂ ਗੱਲਬਾਤ ਕਰਦੇ ਹਾਂ। ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅ, ਬਾਬਾ ਜੀ, ਜਿਹੜੀ ਅੱਜ ਕੰਗਣਾ ਰਣੌਤ ਦੀ ਫਿਲਮ ਇੱਥੇ ਲੱਗਣੀ ਸੀਗੀ, ਉਸ ਦਾ ਸਿੱਖ ਜਗਤ ਵੱਲੋਂ ਵਿਰੋਧ ਕੀਤਾ ਜਾ ਰਿਹਾ, ਤੁਸੀਂ ਕਿਸ ਤਰ੍ਹਾਂ ਦੇਖਦੇ?
ਦੇਖੋ, ਜਿਹੜੀਆਂ ਇਹੋ ਜਿਹੀਆਂ ਫਿਲਮਾਂ ਹੋਣਗੀਆਂ ਜਿਹੜੀਆਂ ਮਾਹੌਲ ਖਰਾਬ ਕਰਦੀਆਂ ਨੇ ਆਵਾਮ ਦਾ, ਪੰਜਾਬ ਦਾ ਜਾਂ ਪੂਰੇ ਦੇਸ਼ ਦਾ ਮਾਹੌਲ ਖਰਾਬ ਕਰਦੀਆਂ ਨੇ, ਉਹੋ ਜਿਹੀਆਂ ਫਿਲਮਾਂ ਦਾ ਵਿਰੋਧ ਹੁੰਦਾ ਰਹਿਣਾ ਚਾਹੀਦਾ ਤੇ ਹੁੰਦਾ ਵੀ ਰਹੂਗਾ, ਕਿਉਂਕਿ ਇਹ ਜਿਹੜੀਆਂ ਫਿਲਮਾਂ ਨੇ ਸਾਡੇ ਸਿੱਖ ਨਾਇਕਾਂ ਨੂੰ, ਸ਼ਹੀਦਾਂ ਨੂੰ, ਜਿਹੜਾ ਜੂਨ ਚੁਰਾਸੀ 'ਚ ਜਿਹੜਾ ਕੁਝ ਹੋਇਆ ਉਹ ਸਾਰੇ ਕਾਸੇ ਨੂੰ ਉਹ ਜਿਹੜੀ ਬੀਬੀ ਉਹ ਝੁਠਲਾਉਣਾ ਚਾਹੁੰਦੀ ਆ, ਤੇ ਇਸ ਵਾਸਤੇ ਉਹਦੀਆਂ ਜੋ ਵੀ ਫਿਲਮਾਂ ਨੇ ਜੋ ਉਹ ਕਰਦੀ ਆ ਉਹ ਬਿਲਕੁਲ ਸਮਾਜ ਦੇ ਉਲਟ ਕਰਦੀ ਆ ਬੀਬੀ ਕੰਗਣਾ। ਇਸ ਵਾਸਤੇ ਉਹਦੀਆਂ ਜਿੰਨੀਆਂ ਵੀ ਫਿਲਮਾਂ ਨੇ, ਜੇ ਕੋਈ ਚੱਜ ਦੀ ਆ ਉਹ ਤੇ ਲੋਕ ਦੇਖ ਲੈਣ, ਪਰ ਉਹੋ ਜਿਹੀਆਂ ਜਿਹੜੋ ਜਿਹੜੀਆਂ ਹਾਲਾਤ ਖਰਾਬ ਕਰਦੀਆਂ, ਮਾਹੌਲ ਖਰਾਬ ਕਰਦੀਆਂ ਨੇ, ਉਹੋ ਜਿਹੀਆਂ ਫਿਲਮਾਂ ਦਾ ਤੇ ਵਿਰੋਧ ਹੁੰਦਾ ਹੀ ਰਹੂਗਾ ਤੇ ਹੁੰਦਾ ਰਹਿਣਾ ਚਾਹੀਦਾ।
ਹੁਣ ਜਿਵੇਂ ਇਹ ਐਮਰਜੈਂਸੀ ਫਿਲਮ ਆਈ ਹੈ, ਇਹਦੇ 'ਚ ਕੀ ਜੇਕਰ ਦੇਖੀਏ ਆਪਾਂ ਗਲਤ ਦਿਖਾਇਆ ਗਿਆ?
ਇਹਦੇ 'ਚ ਦੇਖੋ, ਉਹਨਾਂ ਨੇ ਇਹ ਵੀ ਦਿਖਾਇਆ ਸੀ ਵੀ ਜੋ ਦਰਬਾਰ ਸਾਹਿਬ ਤੇ ਅਟੈਕ ਹੋਇਆ ਸੀ ਹਰਿਮੰਦਰ ਸਾਹਿਬ ਤੇ ਤੇ ਅਕਾਲ ਤਖਤ ਸਾਹਿਬ ਦੇ, ਉਹਨੇ ਆਖਿਆ ਵੀ ਉੱਥੇ ਕੁਝ ਨਹੀਂ ਸੀ ਹੋਇਆ। ਦੂਜਾ ਉਹਨੇ ਸੰਤ ਜਰਨੈਲ ਸਿੰਘ ਦੇ ਖਿਲਾਫ ਉਹਨੂੰ ਇੱਕ ਵੱਖਰੇ ਢੰਗ ਨਾਲ ਪੇਸ਼ ਕੀਤਾ ਸੀ। ਦੂਜਾ ਉਹਨੇ ਸਿੱਖਾਂ ਨੂੰ ਇਹ ਕਿਹਾ, ਇਹ ਇਹ ਵਿਖਾਇਆ ਗਿਆ ਵੀ ਇਹ ਤਾਂ ਉਹੀ ਸਾਲਟਾਂ ਚੱਕ ਲਈਆਂ ਸੀ ਜਾਂ ਕੋਈ ਹਥਿਆਰ ਚੱਕ ਲਏ ਸੀ, ਇਹਨਾਂ ਦੀਆਂ ਨਿੱਜੀ ਦੁਸ਼ਮਣੀਆਂ ਸੀ, ਉਹ ਕਰਕੇ ਹੋਇਆ ਸੀ। ਇਹ ਚੀਜ਼ਾਂ ਬਹੁਤ ਸੀਨ ਨੇ ਜਿਹੜੇ ਇਕੱਲੇ ਇਹ ਦੋ ਤਿੰਨ ਨਹੀਂ, ਹੋਰ ਵੀ ਬਹੁਤ ਨੇ। ਮੇਰਾ ਖਿਆਲ ਆ ਵੀ ਅੱਸੀ ਪਚਾਸੀ ਸੀਨ ਜਿਹੜੇ ਆ ਸਾਰੇ ਹੀ ਤੁਹਾਡੇ ਆਮ ਦੇ ਤੇ ਖਲਕਤ ਦੇ ਜਿਹੜੇ ਨੇ ਵਿਰੋਧ ਦੇ ਵਿੱਚ ਨੇ, ਇਸ ਵਾਸਤੇ ਉਹਦਾ ਵਿਰੋਧ ਹੋ ਰਿਹਾ ਤੇ ਹੁੰਦਾ ਹੋਊਗਾ।
ਜਿਵੇਂ ਪਹਿਲਾਂ ਵੀ ਵਿਰੋਧ ਹੋਇਆ ਸੀ ਜਦੋਂ ਆਪਣੇ ਬਣ ਰਹੇ ਸੀਗੇ, ਉਦੋਂ ਸੈਂਸਰ ਬੋਰਡ ਨੇ ਦੱਸਿਆ ਜਾ ਰਿਹਾ ਵੀ ਕੁਝ ਸੀਨ ਕੱਟੇ ਵੀ ਹੈਗੇ ਤੇ ਬਾਕੀ ਜਿਹੜੇ ਛੱਡੇ ਗਏ ਉਹ ਵੀ ਇਤਰਾਜ਼ਯੋਗ ਹੈਗੇ।
ਬਿਲਕੁਲ ਜੀ, ਉਹ ਵੀ ਇਤਰਾਜ਼ਯੋਗ ਨੇ, ਕਿਉਂਕਿ ਜੇ ਉਹਨਾਂ ਦੇ ਫਿਲਮਾਂ ਦੇ ਵਿੱਚ ਕੋਈ ਨਾ ਇਹੋ ਜਿਹੀ ਗੱਲ ਹੁੰਦੀ ਤੇ ਇੱਕ ਸ਼੍ਰੋਮਣੀ ਕਮੇਟੀ ਦਾ ਵੀ ਸੈਂਸਰ ਬੋਰਡ ਆ ਜਿਹੜਾ ਇਹ ਫਿਲਮਾਂ ਪਹਿਲੋਂ ਜਿਹੜੀਆਂ ਸਾਡੇ ਨਾਲ ਸੰਬੰਧਿਤ ਬਣਦੀਆਂ ਨੇ ਸਿੱਖਾਂ ਨਾਲ, ਉਹ ਉਹਨੂੰ ਚੈੱਕ ਕਰਾਈਆਂ ਜਾਂਦੀਆਂ ਨੇ ਬਣਨ ਵੇਲੇ ਵੀ ਤੇ ਬਣਾ ਕੇ ਮੁੜ ਕੇ ਵੀ ਉਹਨਾਂ ਨੂੰ ਦਿਖਾਈਆਂ ਜਾਂਦੀਆਂ ਨੇ। ਇਸ ਵਾਸਤੇ ਉਹਨਾਂ ਨੂੰ ਜਦੋਂ ਉਹ ਦਿਖਾਈ ਨਹੀਂ ਗਈ ਤੇ ਇਹਦਾ ਮਤਲਬ ਵੀ ਉਹ ਮਾਮਲਾ ਜਿਹੜਾ ਗੜਬੜ ਆ ਸਾਰਾ।
ਹੁਣ ਜੇ ਦੇਖਿਆ ਜਾਵੇ ਤਾਂ ਜਿਹੜੇ ਇਹ ਬੀਬੀ ਹੈਗੀ ਕੰਗਨਾ ਰਣੌਤ, ਇਹ ਪਹਿਲਾਂ ਵੀ ਵਿਵਾਦਾਂ 'ਚ ਰਹੀ ਹੈ। ਕਿਸਾਨੀ ਮੋਰਚੇ ਵੇਲੇ ਵੀ ਕੁਛ ਇਹੋ ਜਿਹੇ ਸ਼ਬਦ ਬੋਲੇ ਗਏ ਸੀ ਅ, ਬੀਬੀਆਂ ਨੂੰ, ਜਿਹੜੀਆਂ ਕਿਸਾਨ ਬੀਬੀਆਂ ਸੀਗੀਆਂ, ਤੇ ਹੁਣ ਵੀ ਇਸ ਤਰ੍ਹਾਂ ਦੇ ਇਹ ਕਰ ਰਹੀ ਹੈ ਕਾਰਵਾਈ।
ਉਹ ਬੀਬੀ ਦਾ ਤੇ ਕੰਮ ਹੀ ਇਹ ਆ। ਹੁਣ ਤਾਂ ਵੈ- ਵੈਸੇ ਨਹੀਂ ਮਾਨ ਉਹ, ਕਿਉਂਕਿ ਇੱਕ ਐਮਪੀ ਵੀ ਜਿੱਤ ਗਈ ਆ। ਇਸ ਵਾਸਤੇ ਉਹਨੇ ਵੇਖੋ, ਜਦੋਂ ਸਾਡਾ ਦਿੱਲੀ ਅੰਦੋਲਨ ਚੱਲ ਰਿਹਾ ਸੀ, ਉਦੋਂ ਵੀ ਉਹਨੇ ਕਿਹਾ ਵੀ ਇਹ ਸੌ ਸੌ ਰੁਪਏ ਤੇ ਦਿਹਾੜੀ ਤੇ ਆਉਂਦੀਆਂ ਨੇ ਬੀਬੀਆਂ। ਕਿਸਾਨਾਂ ਨੂੰ ਵੀ ਉਹਨੇ ਬੁਰਾ ਭਲਾ ਮਤਲਬ ਇਤਰਾਜ਼ਯੋਗ ਬੋਲ ਬੋਲੇ ਸੀ। ਤੇ ਇਸ ਵਾਸਤੇ ਉਹ ਸਦਾ ਹੀ, ਮੈਂ ਤੇ ਤੁਹਾਨੂੰ ਦੱਸੀ ਜਾਂਦਾ ਵੀ ਉਹ ਚਰਚਾ 'ਚ ਰਹਿਣਾ ਚਾਹੁੰਦੀ ਆ, ਤੇ ਉਹ ਸਦਾ ਹੀ ਇਹੋ ਜਿਹਾ ਕੋਈ ਨਾ ਕੋਈ ਕੰਮ ਕਿਸੇ ਦੇ ਕਮੈਂਟ ਕਰਦੀ ਰਹਿੰਦੀ ਆ, ਕਿਸੇ ਦੇ ਕਿਸੇ ਕਿਸਮ ਦਾ, ਕਿਸੇ ਦੇ ਕਿਸੇ ਕਿਸਮ ਦਾ, ਰਹਿੰਦੀ ਖੁੰਦੀ ਕਸਰ ਉਹ ਫਿਲਮਾਂ ਦੇ ਵਿੱਚ ਕੱਢਦੀ ਆ। ਤੇ ਉਹਦੀ ਬਹੁਤ ਇਹ ਮਾੜੀਆਂ ਹਰਕਤਾਂ ਨੇ। ਕੋਈ ਵੀ ਜਿਹੜਾ ਸਮਾਜ ਨੂੰ ਵਿੱਚ ਅੱਗ ਲਾਉਂਦਾ ਆ, ਸਮਾਜ ਨੂੰ ਆਪਸ ਵਿੱਚ ਪਾੜਦਾ ਆ, ਤੇ ਉਹ ਸਾਨੂੰ ਤੇ ਲੱਗਦਾ ਨਹੀਂ ਵੀ ਉਹ ਕੋਈ ਚੰਗੀ ਗੱਲ ਹੈ। ਉਹਦੇ ਵਾਸਤੇ ਉਹਨੂੰ ਨਹੀਂ ਇਹੋ ਜਿਹਾ ਕਰਨਾ ਚਾਹੀਦਾ।
ਹੁਣ ਜੇ ਕਿਸੇ ਥੀਏਟਰ ਵਿੱਚ ਇਹ ਫਿਲਮ ਲੱਗਦੀ ਹੈ, ਫਿਰ ਆਪਣੇ ਵੱਲੋਂ ਕਿਸ ਤਰ੍ਹਾਂ ਦਾ ਵਿਰੋਧ ਕੀਤਾ ਜਾਵੇ?
ਵੀ ਵੈਸੇ ਤੇ ਇਹਨਾਂ ਨੂੰ ਕਹਿ ਦਿੱਤਾ ਗਿਆ ਆ, ਸ਼੍ਰੋਮਣੀ ਕਮੇਟੀ ਵੀ ਸਾਰੀ ਇੱਧਰ ਤੁਸੀਂ ਦੇਖੀ ਹੋਊ, ਇੱਥੇ ਆਏ ਨੇ, ਤੇ ਇਹਨਾਂ ਨੂੰ ਕਹਿ ਦਿੱਤਾ ਗਿਆ ਆ, ਉਹਨਾਂ ਮੰਨ ਵੀ ਲਈ ਆ ਗੱਲ। ਤੇ ਜੇ ਫਿਰ ਵੀ ਇਸ ਤੋਂ ਉਲਟ ਹੋ ਕੇ ਵੱਖਰਾ ਹੋ ਕੇ ਲਾਉਂਦੇ ਨੇ, ਤੇ ਫਿਰ ਇਹਦਾ ਪ੍ਰਸ਼ਾਸਨ, ਡੀਸੀ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ। ਅਸੀਂ ਲੋਕ ਵਿਰੋਧ ਕਰਨ ਵਾਲੇ ਜ਼ਿੰਮੇਵਾਰ ਨਹੀਂ ਹੋਵਾਂਗੇ। ਨਫੇ ਨੁਕਸਾਨ ਦੇ ਜ਼ਿੰਮੇਵਾਰ ਉਹ ਹੋਣਗੇ ਜਾਂ ਸਿਨੇਮੇ ਵਾਲੇ ਆਪ ਹੋਣਗੇ ਫਿਰ।
ਹੁਣ ਇੱਕ ਹਿੰਦੂ ਜਥੇਬੰਦੀ ਦਾ ਇੱਕ ਆਪਣੇ ਆਪ ਨੂੰ ਆਗੂ ਕਹਾਉਂਦਾ ਹੈਗਾ, ਉਹ ਕਹਿੰਦਾ ਵੀ ਮੈਂ ਜਿਹੜੀ ਇਹ ਫਿਲਮ ਹੈ ਕਿ ਮੈਂ ਤਾਂ ਸਕਰੀਨ ਤੇ ਦਿਖਾਊਂਗਾ ਜੀ।
ਉਹਦਾ ਹੱਕ ਬਣਦਾ, ਉਹ ਦਿਖਾਵੇ ਦੇ ਨਾ, ਸਾਨੂੰ ਵੀ ਸੱਦ ਲਏ ਵਿੱਚ, ਨਾਲੇ ਮੌਕੇ ਤੇ ਫੈਸਲਾ ਹੋ ਜਾਊਗਾ। ਕਿਉਂਕਿ ਜੇ ਉਹਨੂੰ ਐ ਲੱਗਦਾ ਵੀ ਮੈਂ ਸਕਰੀਨ ਤੇ ਦਿਖਾਊਂਗਾ, ਤੇ ਉਹ ਅੱਜ ਹੀ ਲੈ ਕੇ ਆ ਜਾਂਦਾ ਇੱਥੇ, ਰਿਲੀਜ਼ ਹੀ ਕਰਾ ਲੈਂਦਾ ਨਾ ਸਿਨੇਮੇ 'ਚ ਆਣ ਕੇ, ਮਿੱਤਲ ਮਾਲ ਦੇ ਵਿੱਚ ਆ ਕੇ ਰਿਲੀਜ਼ ਕਰਵਾ ਲੈਂਦਾ, ਸਾਰੇ ਹੀ ਬੈਠ ਕੇ ਦੇਖ ਲੈਂਦੇ, ਨਾਲੇ ਮੌਕੇ ਤੇ ਫੈਸਲਾ ਹੋ ਜਾਂਦਾ। ਜਿਹੜਾ ਵੀ ਕੁਝ ਹੁੰਦਾ ਸਾਨੂੰ ਚੰਗਾ ਲੱਗਦਾ ਜਾਂ ਉਹਨੂੰ ਚੰਗਾ ਲੱਗਦਾ, ਤੇ ਨਾਲੇ ਉਹਨੂੰ ਪਤਾ ਲੱਗ ਜਾਂਦਾ ਵੀ ਮੈਂ ਇਹ ਜਾਣ ਕੇ ਅੱਗ ਲਾਉਣ ਵਾਲੇ ਕੰਮ ਕਿਉਂ ਕਰਦਾ, ਕਿਉਂਕਿ ਉਸ ਬੰਦੇ ਦਾ ਕੰਮ ਹੈ ਇਹ। ਸਦਾ ਹੀ ਉਹਨੇ ਆਪਣੇ ਡੱਬੀ ਹੱਥ 'ਚ ਹੀ ਰੱਖਦਾ, ਲੋਕਾਂ ਦੇ ਜੇਬ 'ਚ ਹੁੰਦੀ ਆ ਨਾ ਜ਼ਿਆਦਿਆਂ ਦੀ, ਅੱਗ ਲਾਉਣ ਵਾਲਿਆਂ ਦੀ ਉਹਦੇ ਹੱਥ 'ਚ ਹੁੰਦੀ ਆ, ਤੇ ਉਹ ਜਾਣ ਹਰ ਵੇਲੇ ਅੱਗ ਲਾਉਣ ਨੂੰ ਤਿਆਰ ਰਹਿੰਦਾ। ਤੇ ਉਹ ਹੁਣ ਵੀ ਇਸ ਅੱਗ ਲਾਉਣ ਨੂੰ ਤਿਆਰ ਸੀ, ਤੇ ਕੋਈ ਗੱਲ ਨਹੀਂ, ਉਹ ਜਿੱਥੇ ਮਰਜ਼ੀ ਆ ਦਿਖਾ ਦੇ, ਸਾਨੂੰ ਸੱਦ ਲੈ ਜ਼ਰੂਰ ਉੱਥੇ।
ਲੱਗਦਾ ਨਹੀਂ ਵੀ ਜਿਹੜੇ ਹਿੰਦੂ ਜਾਂ ਸਿੱਖ ਜਿਹੜਾ ਪਿਆਰ ਹੈ ਇਹਨਾਂ ਦਾ, ਇਹਦੇ ਚ ਪ- ਪਾੜਨ ਪਾਉਣ ਨੂੰ ਇਹ ਲੋਕ ਫਿਰਦੇ?
ਦੇਖੋ, ਜਿਹੜਾ ਸਾਡਾ ਧਰਮ ਹੈ ਨਾ, ਉਹ ਕਿਸੇ ਨਾਲ ਪਾਟਕ ਪਾਉਣ ਦੀ ਗੱਲ ਨਹੀਂ ਕਰਦਾ। ਸਿੱਖ ਧਰਮ ਜਿਹੜਾ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਗੱਲ ਕਰਦਾ। ਜੇ ਉਹੋ ਜਿਹਾ ਕੋਈ ਸ਼ਰਾਰਤੀ ਅਨਸਰ ਕਰਦਾ, ਤੇ ਉਹ ਉਹਦੇ ਜਿੰਨਾ ਜਿੰਨਾ ਦਾ ਉਹ ਪੈਰੋਕਾਰ ਬਣਦਾ ਆ, ਆਗੂ ਬਣਦਾ, ਉਹਨਾਂ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਤੇ ਉਹੋ ਜਿਹੇ ਦੇ ਬਕਾਵੇ ਦੇ ਵਿੱਚ ਨਹੀਂ ਆਉਣਾ ਚਾਹੀਦਾ, ਕਿਉਂਕਿ ਉਹਨਾਂ ਬੰਦਿਆਂ ਦਾ ਕੰਮ ਹੀ ਉਹ ਆ, ਉਹਨਾਂ ਦੀ ਰੋਟੀ ਫੁਲਕਾ ਹੀ ਤਾਂ ਚੱਲਦਾ ਇਹਨਾਂ ਗੱਲਾਂ ਕਰਕੇ ਹੀ। ਤੇ ਉਹ ਨਹੀਂ ਕਿਸੇ ਨੂੰ ਵੀ ਨਹੀਂ ਨਾ- ਬਾਕੀ ਉਹ ਜਿਹੜਾ ਇੱਕ ਅੱਧੇ ਬੰਦੇ ਦੇ ਤੋੜਿਆ ਜਿਹੜਾ ਸਾਡਾ ਸਮਾਜ ਦਾ ਭਾਈਚਾਰਾ ਨਾ, ਉਹ ਨਹੀਂ ਟੁੱਟ ਸਕਦਾ। ਇਹ ਲੋਕਾਂ ਦੀਆਂ ਸ਼ਰਾਰਤਾਂ ਹੁੰਦੀਆਂ ਹੀ ਰਹਿਣਗੀਆਂ, ਪਹਿਲੋਂ ਵੀ ਹੁੰਦੀਆਂ ਰਹੀਆਂ ਨੇ, ਗਾਂਹ ਵੀ ਹੁੰਦੀਆਂ ਰਹਿਣਗੀਆਂ। ਖਾਲਸਾ।
ਇਹ ਸਨ ਬਾਬਾ ਹਰਦੀਪ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ ਅ, ਇਹ ਜਿਹੜੀ ਫਿਲਮ ਹੈਗੀ ਇਹ ਵਿਵਾਦਾਂ 'ਚ ਰਹੀ ਹੈਗੀ, ਤੇ ਕਿਉਂਕਿ ਇਹਦੇ 'ਚ ਜਿਹੜੇ ਸੀਨ ਹੈਗੇ ਉਹ ਵੀ ਬਹੁਤ ਇਤਰਾਜ਼ਯੋਗ ਹੈਗੇ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਅਕਸ ਨੂੰ ਜਿਹੜਾ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈਗੀ। ਇਸ ਕਰਕੇ ਅਸੀਂ ਇਸ ਫਿਲਮ ਦਾ ਵਿਰੋਧ ਕਰਦੇ ਹਾਂਗੇ ਅਤੇ ਜਿਹੜੇ ਅ, ਕੋਈ ਹਿੰਦੂ ਵੀਰ ਹੈਗਾ, ਉਹ ਜੇ ਫਿਲਮ ਦਿਖਾਉਣੀ ਚਾਹੁੰਦਾ ਹੈਗਾ, ਉਸ ਦਾ ਵੀ ਅਸੀਂ ਵਿਰੋਧ ਕਰਦੇ ਹੈਗੇ, ਕਿਉਂਕਿ ਇਹ ਦੋ ਫਿਰਕਿਆਂ ਦੇ, ਦੋ ਧਰਮਾਂ ਵਿੱਚ ਪੜੰਗ ਪਾਉਣ ਦਾ ਕੰਮ ਕਰ ਰਹੇ ਹੈਗੇ। ਇਸ ਕਰਕੇ ਇਸ ਦਾ ਵੀ ਅਸੀਂ ਵਿਰੋਧ ਕਰਾਂਗੇ।
ਹਾਂਜੀ, ਕੀ ਨਾਮ ਹੈ ਜੀ ਤੇ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਸੇਵਕ ਸਿੰਘ ਕਿੰਗਰਾ, ਮੈਨੇਜਰ ਗੁਰਦੁਆਰਾ ਸਾਹਿਬ ਹਾਜੀ ਰਤਨ, ਗੁਰਦੁਆਰਾ ਕਿਲ੍ਹਾ ਮੁਬਾਰਕ ਸਾਹਿਬ, ਪਾਤਸ਼ਾਹੀ ਦਸਵੀਂ, ਬਠਿੰਡਾ।
ਅੱਜ ਕਿਵੇਂ ਪਹੁੰਚੇ ਹੋ?
ਅੱਜ ਜੀ ਕੱਲ ਡੀਸੀ ਸਾਹਿਬ ਨੂੰ ਮੈਮੋਰੰਡਮ ਦਿੱਤਾ ਸੀ ਵੀ ਜੋ ਕੰਗਨਾ ਰਣੌਤ ਦੀ ਐਮਰਜੈਂਸੀ ਫਿਲਮ ਹੈ, ਉਹਨੂੰ ਪੂਰਨ ਤੌਰ ਤੇ ਬੈਨ ਕੀਤਾ ਜਾਵੇ, ਜਿਹਦੇ ਵਿੱਚ ਸਿੱਖ ਧਰਮ ਦੇ ਖਿਲਾਫ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਸ਼ਾਨ ਦੇ ਖਿਲਾਫ ਕਿਰਦਾਰ ਕੁਸ਼ੀ ਕੀਤੀ ਗਈ ਹੈਗੀ। ਉਹਦੇ ਵਿੱਚ ਸਿੱਖ ਕੌਮ ਨੂੰ ਭੰਡਿਆ ਗਿਆ, ਸੰਤਾਂ ਦੇ ਕਿਰਦਾਰ ਦੇ ਵਿਰੁੱਧ ਜੋ ਉਹਨਾਂ ਨੇ ਲੈ ਸੰਤਾਂ ਦੇ ਲੈਕਚਰ ਸੀ, ਉਹਨਾਂ ਦੇ ਸੰਤਾਂ ਦੇ ਲੈਕਚਰਾਂ ਦੇ ਬਾਬਤ ਇਹਨਾਂ ਨੇ ਫਜ਼ੂਲ ਫਜ਼ੂਲ ਆਪਦੇ ਬਿਆਨ ਪਾਏ ਨੇਗੇ। ਤੇ ਅਸੀਂ ਅੱਜ ਇੱਥੇ ਸਾਨੂੰ ਸ਼ੱਕ ਸੀ ਵੀ ਮਿੱਤਲ ਮਾਲ ਦੇ ਵਿੱਚ ਫਿਲਮ ਲੱਗਣੀ ਹੈ। ਕੱਲ੍ਹ ਇਹਨਾਂ ਨੇ ਗਿਆਰਾਂ ਟਿਕਟਾਂ ਕਹਿੰਦੇ ਬੁੱਕ ਹੋਈਆਂ ਸੀਗੀਆਂ, ਉਹ ਉਹਨਾਂ ਨੇ ਰਿਫੰਡ ਕਰਤੀਆਂ ਨੇ ਤੇ ਅਸੀਂ ਮਿੱਤਲ ਮਾਲ ਦੇ ਵਿੱਚ ਸਾਰੇ ਥੀਏਟਰਾਂ ਦੇ ਵਿੱਚ ਜਾ ਕੇ ਚੈੱਕ ਕਰਕੇ ਆਏ ਹਾਂ, ਕਿਤੇ ਵੀ ਕੋਈ ਫਿਲਮ ਨਹੀਂ ਲੱਗੇਗੀ ਤੇ ਨਾ ਹੀ ਕਿਤੇ ਪੋਸਟਰ ਲੱਗਿਆ ਹੈਗਾ।
ਸੈਂਸਰ ਬੋਰਡ ਵੱਲੋਂ ਪਾਸ ਕੀਤੀ ਗਈ ਹੈ, ਕਿਵੇਂ ਦੇਖਦੇ ਹੋ?
ਸੈਂਸਰ ਬੋਰਡ ਜਿਵੇਂ ਹੁਣ ਕਿਸਾਨੀ ਅੰਦੋਲਨ ਚੱਲ ਰਿਹਾ, ਖਾਸ ਕਰਕੇ ਉਹਨਾਂ ਮੁੱਦਿਆਂ ਤੋਂ ਭੜਕਾਉਣ ਖਾਤਰ ਪੰਜਾਬ ਦਾ ਮੁੱਦਾ, ਪੰਜਾਬ ਦਾ ਧਿਆਨ ਹੋਰ ਪਾਸੇ ਭੜਕਾ ਰਿਹਾ।
ਅਹ ਜੇ ਫੇਰ ਵੀ ਚੱਲੀਆਂ ਤਾਂ ਕਿਸ ਤਰ੍ਹਾਂ ਦਾ ਵਿਰੋਧ ਕੀਤਾ ਜਾਊ?
ਵਿਰੋਧ ਸਿੱਖ ਸੰਗਤਾਂ 'ਚ ਭਾਰੀ ਰੋਸ ਹੈ, ਬੰਦ ਦਾ ਸੱਦਾ ਵੀ ਮਿਲੂਗਾ। ਸੰਗਤਾਂ ਇਕੱਠੀਆਂ ਹੋ ਕੇ ਜਿੱਥੇ ਚਲਾਉਣਗੇ ਉੱਥੇ ਵਿਰੋਧ ਵੀ ਕਰਨੇ ਆ, ਪੂਰੇ ਪੰਜਾਬ ਪੱਧਰ ਤੇ, ਇੰਡੀਆ ਪੱਧਰ ਤੇ ਤੇ ਵਰਲਡ ਪੱਧਰ ਤੇ ਇਹਦਾ ਵਿਰੋਧ ਕਰਵਾਵਾਂਗੇ।
ਜਿਹੜੇ ਥੀਏਟਰ ਮਾਲਕ ਹੈਗੇ, ਇਹਨਾਂ ਵੱਲੋਂ ਸਹਿਯੋਗ ਦਿੱਤਾ ਜਾ ਰਿਹਾ?
ਹਾਂਜੀ, ਥੀਏਟਰ ਮਾਲਕਾਂ ਨਾਲ ਅੱਜ ਮੈਨੇਜਰ ਨਾਲ ਸਾਡੀ ਮੁਲਾਕਾਤ ਹੋਈ ਹੈ ਹੁਣੇ। ਸਾਡੇ ਸਤਿਕਾਰਯੋਗ ਮੈਂਬਰ ਸਾਹਿਬ ਸਰਦਾਰ ਮੇਜਰ ਸਿੰਘ ਜੀ ਢਿੱਲੋਂ, ਤਖਤ ਸਾਹਿਬ ਦੇ ਮੈਨੇਜਰ ਸਾਹਿਬ ਅਤੇ ਵੱਖ-ਵੱਖ ਗੁਰਦੁਆਰਾ ਸਾਹਿਬਾਨ ਤੋਂ ਜੋ ਸੰਗਤਾਂ ਆਈਆਂ, ਮੈਨੇਜਰ ਸਾਹਿਬਾਨ ਆਏ ਨੇ, ਸਾਰਿਆਂ ਨੂੰ ਸਾਨੂੰ ਭਰੋਸਾ ਦਵਾ ਕੇ ਕਿ ਸਾਨੂੰ ਚੈਕਿੰਗ ਵੀ ਕਰਾ ਕੇ ਆਏ ਨੇ ਥੀਏਟਰ ਦੇ ਵਿੱਚ।
ਆਨਲਾਈਨ ਪਲੇਟਫਾਰਮ ਬਹੁਤ ਚੱਲਦੇ, ਨੈਟਫਲਿਕਸ ਵਗੈਰਾ ਚੱਲਦੇ ਆ, ਉਹ ਵੀ ਬਹੁਤ।
ਉਹਦਾ ਵਿਰੋਧ ਕਰਾਂਗੇ ਜੀ, ਪੂਰਨ ਤੌਰ ਤੇ ਬੰਦ ਹੋਣੀ ਚਾਹੀਦੀ ਹੈ, ਕਿਤੇ ਨਹੀਂ ਚੱਲਣੀ ਚਾਹੀਦੀ।
ਵੀਰ ਜੀ, ਕੀ ਨਾਮ?
ਭੁਪਿੰਦਰ ਸਿੰਘ ਜੀ, ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ। ਅਸੀਂ ਅੱਜ ਜੋ ਐਮਰਜੈਂਸੀ ਫਿਲਮ ਅੱਜ ਰਿਲੀਜ਼ ਹੋਈ ਹੈ, ਇਹਦਾ ਸ਼ੋਅ ਜਿਹੜਾ ਅੱਜ ਮਾ- ਮਿੱਤਲ ਮਾਲ ਦੇ ਵਿੱਚ ਲੱਗਣਾ ਸੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਦੇ ਹਦਾਇਤਾਂ ਦੇ ਅਨੁਸਾਰ ਜੋ ਅੱਜ ਅ, ਸਾਰਾ ਸਟਾਫ ਤਖਤ ਸ਼੍ਰੀ ਦਮਦਮਾ ਸਾਹਿਬ ਤੋਂ ਮੈਨੇਜਰ ਸਾਹਿਬ ਸਾਡੇ ਰਣਜੀਤ ਸਿੰਘ, ਬਠਿੰਡਾ ਤੋਂ ਸਮੁੱਚਾ ਸਟਾਫ ਮੈਨੇਜਰ ਗੁਰਸੇਵਕ ਸਿੰਘ ਜੀ ਕਿੰਗਰਾ ਸਾਹਿਬ, ਭਗਤਾ ਭਾਈ ਤੋਂ ਮੈਨੇਜਰ ਸਾਹਿਬ ਹਰਭਗਵਾਨ ਸਿੰਘ ਔਰ ਗੁਰਦੁਆਰਾ ਮਹਾਰਾਜ ਤੋਂ ਸਰਦਾਰ ਜਗਦੇਵ ਸਿੰਘ ਜੀ ਮੈਨੇਜਰ ਸਾਹਿਬ, ਸਾਡੇ ਮੈਂਬਰ ਸਾਹਿਬ ਸਤਿਕਾਰਯੋਗ ਮੇਜਰ ਸਿੰਘ ਜੀ ਢਿੱਲੋਂ, ਉਹਨਾਂ ਦੀ ਅਗਵਾਈ ਦੇ ਵਿੱਚ ਸੈਂਕੜੇ ਮੁਲਾਜ਼ਮ ਸ਼੍ਰੋਮਣੀ ਕਮੇਟੀ ਦੇ ਔਰ ਸਿੱਖ ਜਥੇਬੰਦੀਆਂ ਦੇ ਆਗੂਆਂ ਨਾਲ ਲੈ ਕੇ ਅਸੀਂ ਅੱਜ ਇਸ ਫਿਲਮ ਨੂੰ ਰੁਕਾਉਣ ਵਾਸਤੇ ਇੱਥੇ ਆਏ ਸੀ ਔਰ ਪ੍ਰਸ਼ਾਸਨ ਵੱਲੋਂ ਸਾਡੀ ਬੇਨਤੀ ਦੇ ਉੱਪਰ ਇੱਕ ਵਾਰ ਅ, ਫਿਲਮ ਨੂੰ ਰੋਕ ਦਿੱਤਾ ਗਿਆ। ਅਸੀਂ ਧੰਨਵਾਦ ਕਰਦੇ ਹਾਂ ਪ੍ਰਸ਼ਾਸਨ ਦਾ ਕਿ ਉਹਨਾਂ ਨੇ ਅੰਤਰਿਮ ਰੋਕ ਲਾ ਦਿੱਤੀ ਫਿਲਮ ਤੇ ਤੇ ਅਸੀਂ ਪੱਕੇ ਤੌਰ ਤੇ ਬੇਨਤੀ ਕਰਦੇ ਹਾਂ ਵੀ ਇਹਨੂੰ ਪੱਕੇ ਤੌਰ ਤੇ ਰੋਕਿਆ ਜਾਣਾ ਚਾਹੀਦਾ ਹੈ, ਕਿਉਂਕਿ ਇਸ ਫਿਲਮ ਦੇ ਵਿੱਚ ਜੋ ਸਿੱਖ ਕੌਮ ਦੇ ਮਹਾਨ ਆਗੂ ਸੰਤ ਜਰਨੈਲ ਸਿੰਘ ਖਾਲਸਾ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਐਮਰਜੈਂਸੀ ਫਿਲਮ ਦੇ ਨਾਮ ਤੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਅਸੀਂ ਮੰਗ ਕਰਦੇ ਪ੍ਰਸ਼ਾਸਨ ਤੋਂ ਵੀ ਇਹਨੂੰ ਪੱਕੇ ਤੌਰ ਤੇ ਬੰਦ ਕੀਤਾ ਜਾਣਾ ਚਾਹੀਦਾ।
ਕੁਝ ਸੰਸਥਾਵਾਂ ਜਿਹੜੀਆਂ ਹਿੰਦੂ ਸੰਸਥਾਵਾਂ ਨੇ, ਆਪਾਂ ਕਹਿ ਦਈਏ ਜਥੇਬੰਦੀਆਂ, ਉਹਨਾਂ ਨੂੰ ਵੱਲੋਂ ਕਿਹਾ ਜਾ ਰਿਹਾ ਵੀ ਸਾਡੇ ਵੱਲੋਂ ਐਲ ਸੀ ਡੀ ਲਾ ਕੇ ਜਿਹੜੀ ਫਿਲਮ ਆ ਉਹ ਓ ਟੀ ਟੀ ਪਲੇਟਫਾਰਮ ਤੋਂ ਦਿਖਾਈ ਜਾਵੇ।
ਹਾਂ, ਇਹ ਦੇਖੋ, ਦੋ ਭਾ ਫਿਰਕਿਆਂ ਦੇ ਵਿੱਚ ਭਾਵਨਾਵਾਂ ਨੂੰ ਭੜਕਾਉਣ ਦਾ ਜਿਹੜੀ ਇਹ ਕੋਝੀ ਕੋਸ਼ਿਸ਼ ਕੀਤੀ ਜਾਊਗੀ, ਕਿਉਂਕਿ ਜੋ ਸਿੱਖ ਕੌਮ ਨੇ ਕਦੇ ਵੀ ਕਿਸੇ ਧਰਮ ਦੇ ਉੱਪਰ ਸਿੱਧੇ ਜਾਂ ਸਿੱਧੇ ਤੌਰ ਤੇ ਕਦੇ ਹਮਲਾ ਨਹੀਂ ਕੀਤਾ। ਸਿੱਖ ਕੌਮ ਨੇ ਹਮੇਸ਼ਾ ਸਾਰੇ ਧਰਮਾਂ ਦਾ ਸਤਿਕਾਰ ਕੀਤਾ ਹੈ ਔਰ ਸਿੱਖ ਕੌਮ ਨੇ ਹਮੇਸ਼ਾ ਹੀ ਦੇਸ਼ ਦੀ ਤਰੱਕੀ ਅਤੇ ਦੇਸ਼ ਦੇ ਵਿਕਾਸ ਨੂੰ ਲੋੜਿਆ। ਕਦੇ ਵੀ ਦੇਸ਼ ਦੇ ਵਿੱਚ ਕੋਈ ਆਫਤ ਆਈ ਹੈ, ਸਿੱਖ ਕੌਮ ਹਮੇਸ਼ਾ ਅੱਗੇ ਹੋ ਕੇ ਉਸ ਆਫਤ ਦੇ ਵਿੱਚ ਸਰਕਾਰਾਂ ਦੇ ਨਾਲ ਖੜਦੀ ਰਹੀ ਹੈ। ਪਰੰਤੂ ਇਹ ਜੋ ਕੁਝ ਸ਼ਰਾਰਤੀ ਲੋਕ ਆ, ਉਹ ਜਾਣਬੁੱਝ ਕੇ ਸਿੱਖ ਕੌਮ ਨੂੰ ਬਦਨਾਮ ਕਰਨ ਦੀ ਚਾਲ ਦੇ ਨਾਲ ਇਦਾਂ ਦੀਆਂ ਹਰਕਤਾਂ ਕਰਦੇ ਆ, ਤਾਂ ਅਸੀਂ ਉਹਦਾ
ਜੇ ਕੋਈ ਜੇ ਕੋਈ ਐਲ ਸੀ ਡੀ ਲਾ ਕੇ ਇਸ ਤਰ੍ਹਾਂ ਫਿਲਮ ਦਿਖਾਏਗਾ, ਕੀ ਵਿਰੋਧ ਕੀਤਾ ਜਾਊਗਾ ਉਹਨਾਂ ਦਾ?
ਹਾਂ, ਉਹ ਵੀ ਬਿਲਕੁਲ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਜਾਊਗੀ। ਜੇ ਤਾਂ ਪ੍ਰਸ਼ਾਸਨ ਰੋਕ ਲਾਵੇਗਾ ਠੀਕ ਹੈ, ਤੇ ਨਹੀਂ ਫਿਰ ਜੇ ਸਿੱਖ ਜਥੇਬੰਦੀਆਂ ਜੋ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਐਕਸ਼ਨ ਲੈਣਗੀਆਂ, ਉਹ ਸਾਰਾ ਉਸ ਤਰ੍ਹਾਂ ਦੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਊਗੀ।
ਸਿਨੇਮਾ ਮਾਲਕ ਹੈਗੇ, ਉਹਨਾਂ ਵੱਲੋਂ ਕੋਈ ਸਹਿਯੋਗ ਦਿੱਤਾ ਜਾ ਰਿਹਾ ਹੈ?
ਹਾਂਜੀ, ਮਿੱਤਲ ਮਾਲ ਦੇ ਜੋ ਮੈਨੇਜਰ ਸਾਹਿਬ, ਉਹ ਆ ਕੇ ਇੱਥੇ ਸਪਸ਼ਟੀਕਰਨ ਦੇ ਕੇ ਗਏ ਆ। ਉਹ ਕਹਿੰਦੇ ਵੀ ਸਾਡੀਆਂ ਕੁਝ ਟਿਕਟਾਂ ਵਿਕੀਆਂ ਸੀਗੀਆਂ, ਪਰੰਤੂ ਜਦੋਂ ਪਤਾ ਲੱਗਿਆ ਵੀ ਸਿੱਖ ਜਥੇਬੰਦੀਆਂ ਜਿਹੜਾ ਇਹਦਾ ਵਿਰੋਧ ਕਰ ਰਹੀਆਂ, ਤਾਂ ਉਹਨਾਂ ਨੇ ਉਹ ਵਿਕੀਆਂ ਹੋਈਆਂ ਟਿਕਟਾਂ ਵਾਪਸ ਕਰ ਦਿੱਤੀਆਂ। ਔਰ ਅਸੀਂ ਅੰਦਰ ਜਾ ਕੇ ਵੀ, ਸਾਡੇ ਪੰਜ ਸੱਤ ਮੈਂਬਰ ਗਏ ਸੀ ਅੰਦਰ ਮੁਲਾਜ਼ਮ, ਉਹ ਅੰਦਰ ਜਾ ਕੇ ਸਾਰਾ ਦੇਖ ਕੇ ਆਏ ਆ ਤੇ ਫਿਲਮ ਨਹੀਂ ਲੱਗੀ ਅੱਜ।
ਇਹ ਪੂਰੇ ਪੰਜਾਬ ਤੱਕ ਹੈ ਇਹ?
ਹਾਂਜੀ, ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੇ ਪੰਜਾਬ ਦੇ ਵਿੱਚ ਹਰ ਥਾਂ ਤੇ ਜਿੱਥੇ ਜਿੱਥੇ ਵੀ ਏਰੀਆ ਮੁਤਾਬਕ ਇਸ ਦਾ ਵਿਰੋਧ ਕੀਤਾ ਗਿਆ।
ਲੋਕਾਂ ਨੂੰ ਕੋਈ ਅਪੀਲ?
ਲੋਕਾਂ ਨੂੰ ਵੀ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਜੋ ਸਾਡੇ ਸਿੱਖ ਭਾਈਚਾਰੇ ਦੇ ਲੋਕ ਆ, ਹਿੰਦੂ ਭਾਈਚਾਰੇ ਦੇ ਵੀ, ਕਿਉਂਕਿ ਸਿੱਖਾਂ ਨੇ ਕਦੇ ਵੀ ਕਿਸੇ ਧਰਮ ਦੇ ਨਾਲ ਨਫ਼ਰਤ ਦੀ ਭਾਵਨਾ ਨਾਲ ਕਦੇ ਕੋਈ ਕਾਰਵਾਈ ਨਹੀਂ ਕੀਤੀ, ਵੀ ਇਸ ਫਿਲਮ ਦਾ ਵਿਰੋਧ ਕੀਤਾ ਜਾਵੇ, ਕਿਉਂਕਿ ਇਹ ਦੋ ਫਿਰਕਿਆਂ ਦੇ ਵਿੱਚ ਨਫ਼ਰਤ ਪੈਦਾ ਕਰਨ ਦੀ ਇੱਕ ਕੋਝੀ ਸਾਜ਼ਿਸ਼ ਸਾਜ਼ਿਸ਼ ਜਿਹੜੀ ਕੀਤੀ ਜਾ ਰਹੀ।
ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਜਿਹੜੀ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ। ਅੱਜ ਅਸੀਂ ਜਿਹੜੀ ਫਿਲਮ ਲੱਗ ਰਹੀ ਹੈ ਐਮਰਜੈਂਸੀ, ਇਹਦੇ ਖਿਲਾਫ ਜਿਹੜਾ ਮੋਰਚਾ ਸਿੱਖ ਜਥੇਬੰਦੀਆਂ ਨੇ ਖੋਲ੍ਹਿਆ, ਉਹਦੇ ਸੰਬੰਧ ਦੇ ਵਿੱਚ ਇਕੱਠੇ ਹੋਏ ਹਾਂ। ਅੱਜ ਅਸੀਂ ਹਰ ਇੱਕ ਮਾਲ ਦੇ ਅੱਗੇ ਸਾਡੀਆਂ ਸਿੱਖ ਜਥੇਬੰਦੀਆਂ ਨੇ। ਜਿਹੜੀ ਇਹ ਫਿਲਮ ਹੈ, ਫਿਲਮ ਦੇ ਵਿੱਚ ਸਿੱਖਾਂ ਦੇ ਜਿਹੜੇ ਕਿਰਦਾਰ ਨੂੰ ਗਲਤ ਦਿਖਾਇਆ ਗਿਆ, ਸਿੱਖਾਂ ਦੇ ਕਿਰਦਾਰ ਦੀ ਨ- ਨਕਲਨਵੀਸੀ ਕੀਤੀ ਗਈ ਹੈ, ਜਿਸ ਦੇ ਕਾਰਨ ਅਸੀਂ ਇਹ ਫਿਲਮ ਦਾ ਵਿਰੋਧ ਕਰਦੇ ਹਾਂ ਔਰ ਪੂਰੇ ਪੰਜਾਬ ਦੇ ਵਿੱਚ ਅਸੀਂ ਕਿਤੇ ਵੀ ਇਹ ਜਿਹੜੀ ਫਿਲਮ ਹੈ ਨਹੀਂ ਲੱਗਣ ਦੇਵਾਂਗੇ, ਕਿਉਂਕਿ ਪਹਿਲਾਂ ਵੀ ਸੈਂਸਰ ਬੋਰਡ ਨੇ ਜਦੋਂ ਇਹ ਫਿਲਮ ਪਾਸ ਨਹੀਂ ਕੀਤੀ ਸੀ ਤਾਂ ਉਦੋਂ ਵੀ ਸਿੱਖਾਂ ਨੇ ਜਿਹੜਾ ਇਤਰਾਜ਼ ਲਾ ਦਿੱਤਾ ਸੀ ਵੀ ਇਸ ਦੇ ਵਿੱਚ ਸਾਡਾ ਇਹ ਸੰਤਾਂ ਦਾ ਜਿਹੜਾ ਕਿਰਦਾਰ ਹੈ ਉਹ ਗਲਤ ਦਿਖਾਇਆ ਜਾ ਰਿਹਾ ਹੈ, ਵੀ ਇਸ ਨੂੰ ਉਹ ਸੀਨ ਹੈ ਜਿਹੜੇ ਕੱਟ ਦਿੱਤੇ ਜਾਣ। ਪਰ ਫਿਰ ਵੀ ਜਿਹੜੀ ਭਾਜਪਾ ਦੀ ਹੁਣ ਵਿਧਾਇਕ ਹੈ, ਐਮ ਐਲ ਏ ਹੈ, ਉਹਨਾਂ ਨੇ ਫਿਲਮ ਰਿਲੀਜ਼ ਕੀਤੀ ਹੈ ਤੇ ਸਿੱਖਾਂ ਦੇ ਜਿਹੜੇ ਕਿਰਦਾਰ ਨੂੰ ਬੜਾ ਹੀ ਗਲਤ ਪੇਸ਼ ਕੀਤਾ ਗਿਆ ਫਿਲਮ ਦੇ ਵਿੱਚ, ਜਿਸ ਕਾਰਨ ਸਾਰੀਆਂ ਹੀ ਸਿੱਖ ਸੰਗਤਾਂ ਦੇ ਵਿੱਚ ਬੜਾ ਰੋਸ ਪਾਇਆ ਜਾ ਵਿਰੋਧ ਪਾਇਆ ਜਾ ਰਿਹਾ, ਜਿਹਦੇ ਕਾਰਨ ਅਸੀਂ ਅੱਜ ਇੱਥੇ ਬਠਿੰਡੇ ਵਿਰੋਧ ਕਰ ਰਹੇ ਹਾਂ।
ਇਹੀ ਫਿਲਮਾਂ ਖਾਸ ਮਕਸਦ ਦੇ ਤਹਿਤ ਤੁਹਾਨੂੰ ਲੱਗਦਾ ਵੀ ਰਿਲੀਜ਼ ਕੀਤੀਆਂ ਜਾਂਦੀਆਂ?
ਬਿਲਕੁਲ ਜੀ, ਸਿੱਖ ਸਾਨੂੰ ਲੱਗ ਰਿਹਾ ਵੀ ਸਰਕਾਰਾਂ ਜਾਣਬੁੱਝ ਕੇ ਸਿੱਖਾਂ ਨੂੰ ਬਦਨਾਮ ਕਰ ਰਹੀਆਂ ਨੇ ਜਾਂ ਹਿੰਦੂ ਭਾਈਚਾਰੇ ਨੂੰ ਔਰ ਜਾਂ ਜਿਹੜੀ ਆਪਣੀ ਇੱਕ ਭਾਈਚਾਰਕ ਸਾਂਝ ਹੈ ਉਹਨੂੰ ਪਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਇਸ ਪੰਜਾਬ ਦੇ ਵਿੱਚ ਸਾਰੇ ਹੀ ਧਰਮਾਂ ਦੇ ਲੋਕ ਰਹਿੰਦੇ ਨੇ ਔਰ ਇੱਕ ਧਰਮ ਨੂੰ ਦੂਜੇ ਧਰਮ ਦੇ ਨਾਲ ਸਰਕਾਰਾਂ ਲੜਾ ਕੇ ਜਿਹੜੇ ਆਪ ਦੇ ਮਕਸਦ ਤੇ ਪੂਰੇ ਕਰ ਲੈਂਦੀਆਂ ਨੇ, ਜਿਸ ਦੇ ਕਾਰਨ ਇੱਦਾਂ ਦੀਆਂ ਫਿਲਮਾਂ ਲਾਈਆਂ ਜਾਂਦੀਆਂ ਨੇ। ਔਰ ਹਰ ਵਾਰ ਜਿਹੜੀ ਕੋਈ ਸਿੱਖਾਂ ਦੇ ਹੱਕ ਦੇ ਵਿੱਚ ਫਿਲਮ ਹੁੰਦੀ ਹੈ ਉਹ ਨਹੀਂ ਦਿਖਾਈ ਜਾਂਦੀ, ਜੋ ਕਿ ਉਹ ਸੱਚੀ ਹੁੰਦੀ ਹੈ, ਕਿਉਂਕਿ ਪਿੱਛੇ ਜਿਹੇ ਜਸਵੰਤ ਸਿੰਘ ਖਾਲੜਾ ਦੀ ਫਿਲਮ ਜਿਹੜੀ ਬਣਾਈ ਗਈ ਸੀ ਉਹਨਾਂ ਦੇ ਜੀਵਨ ਦੇ ਆਧਾਰ ਤੇ, ਉਹਨੂੰ ਬੈਨ ਕਰ ਦਿੱਤਾ ਗਿਆ, ਉਹ ਨਹੀਂ ਲਾਈ ਗਈ। ਤਾਂ ਜਿਹੜੀ ਸਹੀ ਹੈ, ਜਿਹੜੀ ਸੱਚਾਈ ਹੈ, ਉਹਨੂੰ ਨਹੀਂ ਦਿਖਾਇਆ ਜਾਂਦਾ। ਹਾਲਾਂਕਿ ਬੇਸ਼ੱਕ ਤੁਸੀਂ ਪਿੱਛੇ ਦਾ ਇਤਿਹਾਸ ਪੜ੍ਹ ਲਓ, ਤਾਂ ਜਿਹੜੀ ਫਿਲਮ ਦੇ ਵਿੱਚ ਸੰਤ ਜਰਨੈਲ ਖਾਲਸਾ ਭਿੰਡਰਾਂ ਵਾਲੇ ਬਾਰੇ ਦਿਖਾਇਆ ਗਿਆ, ਤਾਂ ਉਸ ਐਮਰਜੈਂਸੀ ਦੇ ਸਮੇਂ ਤਾਂ ਇਸ ਟਕਸਾਲ ਦੇ ਮੁਖੀ ਸੰਤ ਬਾਬਾ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ ਸੀ, ਨਾ ਕਿ ਸੰਤ ਜਰਨੈਲ ਖਾਲਸਾ ਭਿੰਡਰਾਂ ਵਾਲੇ, ਕਿਉਂਕਿ ਸੰਤ ਜਰਨੈਲ ਖਾਲਸਾ ਭਿੰਡਰਾਂ ਵਾਲਾ ਤਾਂ ਐਮਰਜੈਂਸੀ ਵੇਲੇ ਕੋਈ ਰੋਲ ਹੀ ਨਹੀਂ। ਉਦੋਂ ਜਿਹੜੇ ਤੇਰਾਂ ਜਲੂਸ ਕੱਢੇ ਗਏ ਨੇ ਉਹ ਸੰਤ ਕਰਤਾਰ ਭਿੰਡਰਾਂ ਵਾਲੇ ਨੇ ਕੱਢੇ ਗਏ ਨੇ, ਨਾ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨੇ। ਤੇ ਉਹਨਾਂ ਦੇ ਕਿਰਦਾਰ ਨੂੰ ਅੱਜ ਇਸ ਫਿਲਮ ਦੇ ਵਿੱਚ ਬੜਾ ਨੈਗੇਟਿਵ ਦਿਖਾਇਆ ਗਿਆ, ਜਿਹਦੇ ਕਾਰਨ ਸਿੱਖਾਂ ਦੇ ਵਿੱਚ ਬਹੁਤ ਜ਼ਿਆਦਾ ਵਿਰੋਧ ਪਾਇਆ ਜਾ ਰਿਹਾ।
ਕੀ ਕਹਿਣਾ ਚਾਹੁੰਦੇ ਆ, ਸਿੱਖ ਜਥੇਬੰਦੀਆਂ ਵੱਲੋਂ ਫਿਲਮ ਦਾ ਵਿਰੋਧ ਕੀਤਾ ਜਾ ਰਿਹਾ ਹੈ?
ਅੱਜ ਐਮਰਜੈਂਸੀ ਜਿਹੜੀ ਮੂਵੀ ਰਿਲੀਜ਼ ਹੋਈ ਸੀ, ਇਹਦੇ ਸੰਬੰਧ ਵਿੱਚ ਐਸਜੀਪੀਸੀ ਔਰ ਕੁਝ ਜਥੇਬੰਦੀਆਂ, ਸਿੱਖ ਜਥੇਬੰਦੀਆਂ ਵੱਲੋਂ ਇਹਦਾ ਵਿਰੋਧ ਕੀਤਾ ਗਿਆ ਸੀ, ਜਿਹਦੇ ਸੰਬੰਧ ਦੇ ਵਿੱਚ ਅਸੀਂ ਇੱਥੇ ਜਿਹੜੀ ਸੀ ਮਿੱਤਲ ਮਾਲ ਦੇ ਉੱਪਰ ਜਿਹੜੀ ਫੋਰਸ ਤਾਇਨਾਤ ਕੀਤੀ ਗਈ ਸੀ, ਐਸਐਚਓ ਔਰ ਸਾਹਿਬਾਨ ਔਰ ਹੋਰ ਫੋਰਸ ਅਸੀਂ ਤਾਇਨਾਤ ਕੀਤੀ ਸੀ ਤਾਂ ਜੋ ਕੋਈ ਇੱਥੇ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਉਸ ਤੋਂ ਬਾਅਦ ਜਿਹੜਾ ਸੀ ਅਸੀਂ ਜੋ ਇਹਦਾ ਮਾਲ ਦਾ ਮੈਨੇਜਰ ਹੈਗਾ ਗਾ ਸਿਨੇਮਾ ਹਾਲ ਦਾ, ਉਹਦੀ ਇਹਨਾਂ ਦੇ ਨਾਲ ਸਿੱਖ ਜਥੇਬੰਦੀਆਂ ਦੇ ਨਾਲ ਮੀਟਿੰਗ ਕਰਵਾਤੀ। ਮੀਟਿੰਗ ਦੇ ਵਿੱਚ ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਜਿਹੜੀ ਅਸੀਂ ਮੂਵੀ ਹੈ ਨਾ ਸਾਡੀ ਕੰਪਨੀ ਵੱਲੋਂ ਖਰੀਦ ਕੀਤੀ ਗਈ ਹੈ ਔਰ ਨਾ ਹੀ ਅਸੀਂ ਇਹ ਮੂਵੀ ਦਿਖਾ ਰਹੇ ਹੈਗੇ। ਇਹਨਾਂ ਦੇ ਜਿਹੜਾ ਉਸ ਗੱਲ ਤੇ ਇਹਨਾਂ ਦਾ ਤਸੱਲੀ ਹੋ ਗਈ ਤਾਂ ਇਹਨਾਂ ਨੇ ਆਪਣਾ ਜਿਹੜਾ ਸੀ ਪ੍ਰੋਟੈਸਟ ਸੀਗਾ ਜਿਹੜਾ ਉਹ ਸਮਾਪਤ ਕਰ ਦਿੱਤਾ।
ਇੱਥੋਂ ਜਿਹੜਾ ਪ੍ਰਦਰਸ਼ਨ ਸੀਗਾ ਉਹ ਸ਼ਾਂਤੀਪੂਰਨ ਰਿਹਾ?
ਹਾਂਜੀ, ਬਿਲਕੁਲ ਸ਼ਾਂਤੀਪੂਰਵਕ ਇੱਥੋਂ ਦਾ ਪ੍ਰਦਰਸ਼ਨ ਜਿਹੜਾ ਉਹ ਸਮਾਪਤ ਹੋ ਚੁੱਕਾ ਜੀ।
ਬਠਿੰਡਾ ਤੋਂ ਅਜੀਤ ਟੀਵੀ ਲਈ ਨਰਸਿੰਘ ਸਿੱਧੂ ਦੀ ਰਿਪੋਰਟ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।